ਦਿੱਤਾ 12 ਲੀਟਰ ਆਮ ਜਿਹੜੀ ਆਪਣੇ ਘਰੇ ਹਰਾ ਚਾਰਾ ਉਹਦੇ ਤੇ 12 ਲੀਟਰ ਦੁੱਧ ਦੇ
ਵੀ ਜਿਹੜਾ ਆਮ ਆਪਣਾ ਦਾਣਾ ਫੱਕਾ ਘਰ ਦਾ ਹਰਾ।
ਪਾਉਣਾ, ਕੋਈ ਸਪੈਸ਼ਲ ਫੀਡਾਂ ਨਹੀਂ ਵੀ ਕਾਰਬਲ ਦੀ ਫੀਡ ਆ, ਕੁਛ ਨਹੀਂ ਹੈ, ਆਮ ਘਰੇ ਦਾਣੇ ਫੱਕੇ ਤੇ ਆ ਜੀ।
ਠੀਕ ਆ, ਠੀਕ ਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਅਮਨਦੀਪ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਵੀਰੇ। ਆਹ ਦੇਖ ਲਓ, ਆਹ ਬਾਈ ਦੇ ਘਰ ਦੇ ਜਾਨਵਰ ਖੜੇ ਆ ਤੇ ਬਾਈ ਨੇ ਦੋਸਤੋ ਆਹ ਇੱਕ ਨਗ ਸੇਲ ਕਰਨਾ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਇਹਦੇ ਦਿਨ ਰਹਿੰਦੇ ਆ, ਕੀ ਮੁੱਲ ਆ, ਵੀਡੀਓ ਦੇ ਵਿੱਚ ਸਾਰੀ ਡਿਟੇਲ ਆਪਾਂ ਵੀਰੇ ਲਵਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 14 ਤਰੀਕ 9ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਸਾਰੀ ਗੱਲਬਾਤ ਬਾਈ ਅਮਨਦੀਪ ਨਾਲ ਕਰਦੇ ਆ, ਮਾਲਕ ਨਾਲ, ਕੀ ਮੁੱਲ ਵਾੜੀ ਕਰਦਾ ਬਾਈ ਤੇ ਕਿੰਨੇ ਕੁ ਇਹਦੇ ਦਿਨ ਰਹਿੰਦੇ ਆ। ਆ ਜਾ ਬਾਈ ਅਮਨਦੀਪ, ਵੀਡੀਓ ਸਾਹਮਣੇ ਆ ਜਾ।
ਲਓ ਜੀ, ਲਓ।
ਹੋਰ ਬਾਈ ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
9417612304 ਜੀ।
ਪਿੰਡ ਜੋਧਪੁਰ ਪਾਖਰ।
ਪਾਖਰ, ਤਹਿਸੀਲ ਮੌੜ ਜੀ, ਜ਼ਿਲ੍ਹਾ ਬਠਿੰਡਾ।
ਠੀਕ ਆ, ਮੌੜ ਮੰਡੀ ਤੋਂ ਨਾਲ ਹੀ ਰਹਿ ਗਿਆ ਹਨਾ?
ਹਾਂਜੀ, ਹਾਂਜੀ, 5-7 ਕਿਲੋਮੀਟਰ ਜੀ।
ਅਮਨਦੀਪ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਘਰੇਲੂ ਕੰਮ ਆਪਣਾ ਹਨਾ ਬਾਈ?
ਹਾਂਜੀ।
ਤੇ ਦਿਨ ਕਿੰਨੇ ਰਹਿ ਗਏ ਵੀਰੇ?
ਦਿਨ ਇਹਦੇ ਬਾਈ 24 ਤਰੀਕ ਨੂੰ ਪੂਰੇ ਆ ਜੀ।
ਦਿਨ 24 ਨੂੰ ਪੂਰੇ ਆ।
ਹਾਂਜੀ, ਹਾਂਜੀ।
ਤਰੀਕ ਅੱਜ 14, 10 ਦਿਨ ਪਏ ਆ।
10 ਦਿਨ ਪਏ ਆ ਜੀ।
ਠੀਕ ਆ, 10 ਦਿਨ ਦੋਸਤੋ ਹਜੇ ਝੋਟੀ ਦੇ ਪਏ ਆ। ਤੇ ਪਿਛਲੇ ਸੂਏ ਬਾਈ ਤੁਹਾਡੇ ਕੋਲੇ ਦੇਖ, ਤੁਸੀਂ ਤਾਂ ਚੋਂਦੇ ਰਹੇ ਹੋ, ਕਿੰਨਾ ਦੁੱਧ ਦਿੱਤਾ ਇਹਨੇ?
ਬਾਈ 12 ਲੀਟਰ ਦੁੱਧ ਦਿੱਤਾ ਹੈ, ਕੋਈ 14 ਨਹੀਂ ਦਿੱਤਾ ਐਵੇਂ ਕਹਿ ਦਈਏ ਤੇ ਕੋਈ 10 ਨਹੀਂ ਦਿੱਤਾ। 12 ਲੀਟਰ ਆਮ ਜਿਹੜੀ ਆਪਣੇ ਘਰੇ ਹਰਾ ਚਾਰਾ ਉਹਦੇ ਤੇ 12 ਲੀਟਰ ਦੁੱਧ ਦੇ
ਵੀ ਜਿਹੜਾ ਆਮ ਆਪਣਾ ਦਾਣਾ ਫੱਕਾ ਘਰ ਦਾ ਹਰਾ।
ਪਾਉਣਾ, ਕੋਈ ਸਪੈਸ਼ਲ ਫੀਡਾਂ ਨਹੀਂ ਵੀ ਕਾਰਬਲ ਦੀ ਫੀਡ ਆ, ਕੁਛ ਨਹੀਂ ਹੈ, ਆਮ ਘਰੇ ਦਾਣੇ ਫੱਕੇ ਤੇ ਆ ਜੀ।
ਠੀਕ ਆ, ਠੀਕ ਆ। ਬਾਕੀ ਖੋਲ ਕੇ ਆਪਾਂ ਫਿਰ ਤੋਰ ਲਈਏ ਬਾਈ?
ਹਾਂਜੀ, ਹਾਂਜੀ।
ਖੋਲ ਕੇ ਦੋਸਤੋ ਤੋਰ ਕੇ ਤੁਹਾਨੂੰ ਮੈਂ ਦਿਖਾ ਦਿੰਨਾ। ਜਿਹੜੇ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਪਿੰਡ ਦੱਸਤਾ ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ। ਇੱਧਰ ਨੂੰ ਤੋਰ ਲਓ ਵੀਰੇ, ਵਿਹੜੇ 'ਚ ਤੋਰ ਕੇ ਤੁਹਾਨੂੰ ਦੋਸਤੋ ਮੈਂ ਝੋਟੀ ਦਿਖਾ ਦਿੰਨਾ। ਬਾਈ ਕਹਿੰਦਾ 12 ਕਿਲੋ ਦੁੱਧ ਚੋਇਆ, ਕੋਈ 14 ਨਹੀਂ, ਕੋਈ 18 ਨਹੀਂ, ਆਮ ਘਰ ਦਾ ਦਾਣਾ ਫੱਕਾ ਜਿਹੜੀ ਆਪਣੀ ਆਮ ਘਰੇਲੂ ਘਰਾਂ 'ਚ ਖੁਰਾਕ ਹੁੰਦੀ ਆ ਨਾ ਵੀਰੇ, ਉਹ ਬਾਈ ਆ ਤੁਸੀਂ ਬਾਕੀ ਚੈੱਕ ਕਰ ਲਓ ਵੀਰੇ। ਤੀਜਾ ਸੂਆ ਸੂਣਾ, ਥਣਾਂ ਦੀ ਲੇਵੇ ਦੀ ਦੇਖ ਲਓ ਬਾਈ ਜੀ। ਤੇ ਬਾਕੀ ਆਹ ਦੇਖੋ, ਹਜੇ ਦਿਨ ਲੈ ਜਾਊਗੀ, ਮੈਨੂੰ ਲੱਗਦਾ 2-3 ਦਿਨ ਤਾਂ ਆਰਾਮ ਨਾਲ ਹੀ ਲੈ ਜਾਊ। ਬਾਈ ਤਾਂ ਦਿਨ ਵੱਧ ਦੱਸਦਾ ਵੈਸੇ ਵੀ, ਐਂ ਲੱਗਦਾ ਜਿਵੇਂ 2-3 ਦਿਨਾਂ ਤੱਕ ਸੂ ਸਕਦੀ ਹੈ ਹਨਾ ਬਾਈ?
ਹਾਂਜੀ, ਹਾਂਜੀ, ਉਹ ਘੱਟ ਵੱਧ 5-4 ਦਿਨ ਘੱਟ ਵੀ ਹੋ ਜਾਂਦੇ ਆ, ਵੱਧ ਵੀ ਹੋ ਜਾਂਦੇ।
ਹਾਂ, ਤੇ ਬਾਕੀ ਬਾਈ ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ, ਹਵਾਨਾ ਦੇਖ ਲਓ, ਥਣ ਲੇਵਾ ਸਾਰਾ ਤੁਹਾਡੇ ਸਾਹਮਣੇ ਆ। ਜਿਹੜੇ ਭਰਾ ਨੇ ਖਰੀਦਣੀ ਆ ਕੋਲੇ ਆਇਓ, ਜੋ ਵੀ ਜਾਨਵਰ ਖਰੀਦਣਾ ਆਪਾਂ ਆ ਕੇ ਤਸੱਲੀ ਵੀਰੇ ਕਰਨੀ ਹੁੰਦੀ ਆ, ਹੱਕ ਆਪਣਾ ਬਣਦਾ, ਪੈਸੇ ਖਰਚ ਕਰਨੇ ਆ। ਤੇ ਬਾਕੀ ਬਾਈ ਤੋਂ ਆਪਾਂ ਮੁੱਲ ਦਾ ਕਲੀਅਰ ਕਰਾ ਲੈਨੇ ਆ। ਆਹ ਤੁਹਾਡੇ ਸਾਹਮਣੇ ਆ ਵੀਰੇ, ਬੰਨ ਲਾ ਬਾਈ ਅਮਨਦੀਪ।
ਲਓ ਜੀ, ਲਓ, ਲਓ, ਠੰਡੀ ਸੀਲ ਹੈ ਜੀ ਜਮਾ।
ਧਾਰ ਧੂਰ ਬੰਦਾ ਬੁੜੀ ਜੇ ਮਰਜ਼ੀ ਬਾਈ।
ਜਿਵੇਂ ਮਰਜ਼ੀ ਜੀ, ਜਿਵੇਂ ਮਰਜ਼ੀ ਕੋਈ।
ਠੀਕ ਆ, ਠੀਕ ਆ। ਤੇ ਅਮਨਦੀਪ ਬਾਈ ਭਾਅ ਕੀ ਕਰਦਾ?
ਭਾਅ ਬਾਈ ਜੀ ਇਹਦਾ 1.45 ਕਰਿਆ ਜੀ।
1 ਲੱਖ 45।
ਹਾਂਜੀ।
ਕੋਈ ਰਿਆਇਤ ਹੈਗੀ ਇਹਦੇ ਚੋਂ?
ਜਦੋਂ ਕੋਈ ਚੱਲ ਕੇ ਘਰੇ ਆਊਗਾ ਜੀ, ਐਡੀ ਦੂਰ ਆਉਣਾ ਜਿਹਨੇ ਆਇਆ, ਉਦੋਂ ਜਿਵੇਂ ਸੌਦੇ ਚ ਮਾਣ ਤਾਣ ਹੁੰਦਾ ਸਾਰਾ ਕਰਿਆ ਜਾਊ ਜੀ।
ਠੀਕ ਆ, 1 ਲੱਖ 45 ਚੋਂ ਦੋਸਤੋ ਬਾਈ ਕਹਿੰਦਾ ਜਿਹੋ ਜਿਹਾ ਜਿਹੜੇ ਭਰਾ ਨਾਲ ਮੌਕੇ ਤੇ ਸੌਦਾ ਹੁੰਦਾ, ਜਿੰਨੇ ਦਾ ਹੁੰਦਾ, ਉਹੋ ਜਿਹਾ ਮਾਣ ਤਾਣ ਮੌਕੇ ਤੇ ਕਰ ਦਾਂਗੇ। 1.45 ਡਿਮਾਂਡ ਆ, ਤੀਜਾ ਸੂਆ ਸੂੰਦੀ ਆ, 24 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ।
ਕੱਦ ਕਾਠ ਦੇਖ ਲਓ ਜੀ।
ਤੇ ਗੱਬਣ ਪਤਾ ਬਾਈ ਕਿਹੜੇ ਤੋਂ ਕਿਆ ਨਹੀਂ?
ਨਹੀਂ ਆਏ ਜੀ।
ਠੀਕ ਆ, ਠੀਕ ਆ।
ਕਹਿ ਦਈਏ ਪਿੰਡੋਂ ਜਿਹੜੇ ਡਾਕਟਰ ਆ ਉਹਨਾਂ ਤੋਂ ਟੀਕਾ ਭਰਾਇਆ ਜੀ।
ਠੀਕ ਆ, ਠੀਕ ਆ। ਬਾਕੀ ਦੋਸਤੋ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।